ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਜਿਵੇਂ ਕਿ ਸਾਡੇ ਚੈਨਲ ਤੇ ਜ਼ਿੰਦਗੀ ਨਾਲ ਰਿਲੇਟਡ ਹਨਾ ਗੱਲਾਂ ਆਪਾਂ ਕਰਦੇ ਹੁੰਦੇ ਹਾਂ ਹਨਾ, ਤੁਸੀਂ ਬਹੁਤ ਹੁੰਗਾਰਾ ਦੇ ਰਹੇ ਹੋ ਚੈਨਲ ਨੂੰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਐਸੇ ਕੁਝ ਲੋਕਾਂ ਦੀ ਜਿਨ੍ਹਾਂ ਨੂੰ ਆਪਾਂ ਦੋਸਤ ਵੀ ਕਹਿੰਦੇ ਹਾਂ, ਪਰ ਉਹ ਨਾ ਦੋਸਤ ਨਹੀਂ ਹੁੰਦੇ, ਦੋਸਤ ਦੇ ਭੇਸ ਵਿੱਚ ਕੁਝ ਹੋਰ ਹੁੰਦੇ ਨੇ। ਕਿਤੇ ਨਾ ਕਿਤੇ ਸਾਨੂੰ ਬਹੁਤ ਵੱਡਾ ਉਹ ਨੁਕਸਾਨ ਕਰ ਜਾਂਦੇ ਆ ਸਾਡਾ। ਇਹਨਾਂ ਲੋਕਾਂ ਤੋਂ ਬਚਣਾ ਚਾਹੀਦਾ। ਉਹ ਕਿਸ ਤਰ੍ਹਾਂ ਦੇ ਲੋਕ ਹੁੰਦੇ ਨੇ ਹਨਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਤਾਂ ਆਪਾਂ ਦੋਸਤ ਆਂ, ਪਰ ਉਹ ਦੋਸਤ ਹੁੰਦੇ ਨਹੀਂ ਹੈਗੇ, ਦੋਸਤੀ ਦੇ ਲਾਇਕ ਨਹੀਂ ਹੁੰਦੇ। ਉਹਨਾਂ ਤੋਂ ਬਚਾਅ ਰੱਖੋ ਆਪਣੀ ਜ਼ਿੰਦਗੀ ਦੇ ਵਿੱਚ, ਠੀਕ ਹੈ ਜੀ। ਪਹਿਲੇ ਨੰਬਰ ਤੇ ਜੀ ਆਪਾਂ ਗੱਲ ਕਰਾਂਗੇ ਜਿਹੜਾ ਬੰਦਾ ਤੁਹਾਡੇ ਮੂੰਹ ਤੇ ਮਿੱਠਾ, ਤੁਹਾਡੇ ਨਾਲ ਹਨਾ ਪੂਰਾ ਹੱਸਦਾ ਖੇਡਦਾ ਹੈ ਹਨਾ, ਤੇ ਤੁਹਾਡੀ ਪਿੱਠ ਪਿੱਛੇ ਕਿਸੇ ਹੋਰ ਬੰਦੇ ਨਾਲ ਤੁਹਾਡੀਆਂ ਚੁਗਲੀਆਂ, ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆਪਾਂ ਹਨਾ ਬੈਕ ਬਾਈਟ, ਤੁਹਾਡੀਆਂ ਚੁਗਲੀਆਂ ਕਰਦੇ ਆ ਹਨਾ ਵੀ ਉਹ ਇਦਾਂ ਆ, ਉਹ ਇਦਾਂ ਆ, ਤੁਹਾਡੇ ਮੂੰਹ ਤੇ ਆ ਕੇ ਹਾਂ ਯਾਰ ਤੂੰ ਇਦਾਂ ਆ ਤਾਂ ਵਧੀਆ ਹੈ ਹਨਾ। ਤੇ ਐਸੇ ਬੰਦੇ ਹਨਾ ਕਦੇ ਵੀ ਮਿੱਤਰ ਨਹੀਂ ਹੁੰਦੇ ਆਪਣੇ ਹਨਾ। ਐਸੇ ਬੰਦਿਆਂ ਤੋਂ ਕੋਸ਼ਿਸ਼ ਕਰੋ ਵੀ ਜਿੰਨਾ ਬਚ ਕੇ ਰਹਿ ਸਕਦੇ ਹੋ ਬਚ ਕੇ ਰਹੋ, ਕਿਉਂਕਿ ਜ਼ਿੰਦਗੀ 'ਚ ਕਿਤੇ ਨਾ ਕਿਤੇ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਜ਼ਰੂਰ ਦੇ ਕੇ ਜਾਣਗੇ। ਸੋ ਇਹਨਾਂ ਬੰਦਿਆਂ ਤੋਂ ਬਚ ਕੇ ਰਹੋ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਿਹੜਾ ਬੰਦਾ ਤੁਹਾਡੀ ਹਰੇਕ ਗੱਲ ਦੇ ਵਿੱਚ ਹੀ ਨੁਕਤਾਚੀਨੀ ਕਰੀ ਜਾਵੇ, ਨੁਕਸ ਕੱਢੀ ਜਾਵੇ, ਚਾਹੇ ਉਹ ਕੋਈ ਵੀ ਚੀਜ਼ ਹੋਵੇ, ਤੁਹਾਡੇ ਖਾਣ ਪੀਣ ਨੂੰ ਲੈ ਕੇ, ਤੁਹਾਡੇ ਬਿਜ਼ਨਸ ਨੂੰ ਲੈ ਕੇ, ਤੁਹਾਡੀ ਸਟੱਡੀ ਨੂੰ, ਤੁਹਾਡੇ ਕੱਪੜੇ ਪਾਉਣ ਦੇ ਢੰਗ ਨੂੰ ਹਨਾ, ਯਾਨੀ ਕਿ ਹਰੇਕ ਚੀਜ਼ ਵਿੱਚ ਹੀ ਉਹਨੇ ਨੁਕਤਾਚੀਨੀ ਕੱਢਣੀ ਹੈ, it means ਉਹ ਤੁਹਾਡਾ ਦੋਸਤ ਨਹੀਂ ਹੈਗਾ। ਹਾਂ, ਜਿੱਥੇ ਤੁਸੀਂ ਕੋਈ ਚੀਜ਼ ਗਲਤ ਕਰਦੇ ਹੋ ਉੱਥੇ ਉਹ ਕੋਈ ਤੁਹਾਨੂੰ ਇੱਕ ਦੋ ਬੰਦਿਆਂ ਨੇ ਕਿਹਾ ਹਾਂ ਯਾਰ ਤੂੰ ਆਹ ਚੀਜ਼ ਤੇਰੀ ਸਹੀ ਨਹੀਂ ਲੱਗਦੀ, ਉਹ ਤਾਂ ਆਪਾਂ ਮੰਨ ਸਕਦੇ ਹਾਂ। ਪਰ ਜੇ ਹਰੇਕ ਗੱਲ ਦੇ ਵਿੱਚ ਹੀ ਨੁਕਤਾਚੀਨੀ ਕਰੀ ਜਾਣੀ, ਉਹ ਬੰਦੇ ਵੀ ਕਿਤੇ ਨਾ ਕਿਤੇ ਹੋ ਸਕਦਾ ਤੁਹਾਡੀ ਉਸ ਚੀਜ਼ ਤੋਂ ਜੈਲਸ ਕਰਦੇ ਹੋਣ ਵੀ ਤੁਸੀਂ ਇਦਾਂ ਦੇ ਕੱਪੜੇ ਪਾਉਣੇ ਆ ਵੀ ਹਨਾ। ਠੀਕ ਆ, ਹਰੇਕ ਬੰਦੇ ਦਾ ਆਪਣਾ ਟੇਸਟ ਹੁੰਦਾ। ਐਸੇ ਬੰਦੇ ਵੀ ਇੱਕ ਮਤਲਬ ਦੇ ਨਾਲ ਨਾਲ ਹੀ ਤੁਹਾਡੇ ਨਾਲ ਦੋਸਤੀ ਰੱਖਦੇ ਆ, ਠੀਕ ਹੈ ਜੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ, ਜਿਹੜੇ ਬੰਦੇ ਤੁਹਾਡੀ ਤਰੱਕੀ ਤੋਂ ਖੁਸ਼ ਨਹੀਂ ਹੁੰਦੇ, ਠੀਕ ਹੈ ਨਾ, ਤੁਹਾਡੀ ਸਕਸੈਸ, ਤੁਸੀਂ ਕਿਸੇ ਚੀਜ਼ 'ਚ ਸਕਸੈਸ ਹਾਸਲ ਕੀਤੀ ਹੈ ਨਾ, ਕੋਈ ਓਪਰਚੁਨਿਟੀ ਮਿਲੀ ਤੁਸੀਂ ਹਾਸਲ ਕੀਤੀ ਹੈ ਨਾ, ਤੇ ਉਹ ਬੰਦੇ ਖੁਸ਼ ਨਹੀਂ ਹੁੰਦੇ, ਉਹ ਖੁਸ਼ੀ ਉਹਨਾਂ ਦੇ ਫੇਸ ਤੇ ਝਲਕਦੀ ਨਹੀਂ ਹੈਗੀ ਹਨਾ। ਨਹੀਂ ਤਾਂ ਜਿਹੜਾ ਸੱਚਾ ਦੋਸਤ ਹੁੰਦਾ ਤੁਹਾਨੂੰ ਐਪਰੀਸ਼ੀਏਟ ਕਰਦਾ ਉਸ ਚੀਜ਼ ਲਈ, ਤੁਹਾਨੂੰ ਹਨਾ ਕੰਗਰੈਟਸ ਕਰਦਾ ਆ, ਕਹਿੰਦਾ ਨਾਲੇ ਹਾਂ ਯਾਰ ਇਸ ਤੋਂ ਵੱਧ ਵੀ, ਇਸ ਤੋਂ ਵੱਧ ਉੱਪਰ ਕਰਕੇ ਦਿਖਾ ਤੂੰ ਹਨਾ, ਬਹੁਤ ਵਧੀਆ ਕੀਤਾ ਨਾ। ਜਿਹੜੇ ਬੰਦੇ, ਜਿਹੜੇ ਦੋਸਤ ਜਿਹਨਾਂ ਨੂੰ ਤੁਸੀਂ ਕਹਿੰਦੇ ਹੋ, ਜਦੋਂ ਖੁਸ਼ ਹੀ ਨਹੀਂ ਹੁੰਦੇ ਹੈਗੇ, ਕਿਉਂਕਿ ਉਹਨਾਂ ਦਾ ਫੇਸ ਇੰਪ੍ਰੈਸ਼ਨ, ਉਹਨਾਂ ਦੀ ਗੱਲਬਾਤ ਕਰਨ ਦਾ ਨਜ਼ਰੀਆ ਬਦਲ ਜਾਂਦਾ ਜਦੋਂ ਤੁਸੀਂ ਸਕਸੈਸਫੁਲ ਜਾਂਦੇ ਹੋ ਨਾ। ਐਸੇ ਬੰਦੇ ਤੁਹਾਨੂੰ ਸਕਸੈਸ ਦੇਖ ਕੇ ਜਰਦੇ ਨਹੀਂ ਹੈਗੇ ਹਨਾ। ਸੋ ਐਸੇ ਬੰਦੇ ਵੀ ਤੁਹਾਡੇ ਲਈ ਕੋਈ ਫਾਇਦੇਮੰਦ ਨਹੀਂ ਹੁੰਦੇ, ਇਹਨਾਂ ਬੰਦਿਆਂ ਤੋਂ ਵੀ ਬਚ ਕੇ ਰਹੋ। ਸੋ ਦੋਸਤੋ, ਇਹ ਤਿੰਨ ਚਾਰ ਗੱਲਾਂ ਦੱਸੀਆਂ ਮੇਨ ਮੇਨ, ਆਪਣੀ ਜ਼ਿੰਦਗੀ 'ਚ ਇਹਨਾਂ ਚੀਜ਼ਾਂ ਨੂੰ ਅਪਲਾਈ ਕਰੋ, ਕਿਉਂਕਿ ਜ਼ਿੰਦਗੀ ਵਿੱਚ ਸੱਚੇ ਦੋਸਤ ਬਹੁਤ ਘੱਟ ਮਿਲਦੇ ਆ ਹਨਾ। ਜੇ ਮਿਲਦੇ ਆ ਤਾਂ ਉਹਨਾਂ ਨੂੰ ਸੰਭਾਲ ਕੇ ਰੱਖੋ, ਪਰ ਜੇ ਇਦਾਂ ਦੇ ਮਿਲਦੇ ਆ ਜਿਹੜੀਆਂ ਗੱਲਾਂ ਆਪਾਂ ਡਿਸਕਸ ਕੀਤੀਆਂ ਤਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਹੀ ਕਹਿ ਦਿਓ, ਕਿਉਂਕਿ ਇਹ ਬੰਦੇ ਕਦੇ ਕਿਸੇ ਦੇ ਕੰਮ ਨਹੀਂ ਆਉਂਦੇ, ਨੁਕਸਾਨ ਹੀ ਕਰਕੇ ਜਾਂਦੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।